ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਦੇ ਜੇਲ ਰੋਡ ਤੋਂ ਆ ਰਹੀ ਹੈ, ਜਿੱਥੇ ਭੇਤ ਭਰੇ ਹਾਲਾਤਾਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ ਹੈ। ਇਸ ਦੀ ਸੂਚਨਾ ਮਿਲਣ ਤੋਂ ਬਾਅਦ ਗੁਰਦਾਸਪੁਰ ਸਿਟੀ ਪੁਲਿਸ ਦੇ ਕਰਮਚਾਰੀ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ। ਅ, ਮੌਕੇ ਤੋਂ ਇਕੱਠੀ ਕੀਤੀ ਗਈ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਇੱਕ ਨਿੱਜੀ ਪੈਲੇਸ ਤੋਂ ਵਿਆਹ ਦੇਖ ਕੇ ਰਾਤ ਘਰ ਵਾਪਸ ਜਾ ਰਿਹਾ ਸੀ ਅਤੇ ਜੇਲ੍ਹ ਰੋਡ ਦੇ ਕੋਲ ਇੱਕ ਖਾਲੀ ਜਗ੍ਹਾ ਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ, ਜਿਸ ਦੀ ਸੂਚਨਾ ਰਾਹਗੀਰਾਂ ਨੇ ਪੁਲਿਸ ਕਰਮਚਾਰੀਆਂ ਨੂੰ ਦਿੱਤੀ ਅਤੇ ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਨੇ ਜਦੋਂ ਛਾਣਬੀਣ ਕੀਤੀ ਤਾਂ ਪਤਾ ਚੱਲਿਆ ਕਿ ਵਿਅਕਤੀ ਗੁਰਦਾਸਪੁਰ ਜ਼ਿਲ੍ਹੇ ਦੇ ਨਬੀਪੁਰ ਪਿੰਡ ਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਵਿਕਰਮਜੀਤ ਸਿੰਘ ਪੁੱਤਰ ਤਰਲੋਕ ਸਿੰਘ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਦੇ ਮੌਤ ਦੇ ਕੀ ਕਾਰਨ ਹਨ। ਫਿਲਹਾਲ ਪੁਲਿਸ ਨੇ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰਦਿਆਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ।
ਵਿਕਰਮ ਸਿੰਘ ਪੁੱਤਰ ਤਰਲੋਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਨਬੀਪੁਰ ਕਲੋਨੀ, ਹਰਜੋਤ ਸਿੰਘ ਰੋਡ।
ਕੀ ਗੱਲਬਾਤ ਹੋਈ ਸਾਰੀ ਜੀ? ਇਹ ਕੀ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕਿਥੇ, ਵਿਆਹ ਆਏ ਸੀ ਕੱਲ ਅਸੀਂ, ਸਾਡੇ ਦੋਤੇ ਦਾ ਵਿਆਹ ਸੀ। ਉੱਥੇ ਵਿਆਹ ਵੇਖਿਆ ਤੇ ਖਾਂਦੇ ਪੀਂਦੇ ਸਾਰੇ, ਤੇ ਅਸੀਂ ਇਹਨੂੰ ਕਿਹਾ ਵੀ ਚੱਲ ਚਲੀਏ, ਕਹਿੰਦਾ ਵੀ ਮੈਂ ਆਉਣਾ ਠਹਿਰ ਕੇ। ਆਹ ਗੱਲ ਸੀ, ਬਾਕੀ ਕੋਈ ਗੱਲ ਨਹੀਂ। ਅਸੀਂ ਸਾਰਾ ਟੱਬਰ ਚੱਲ ਗਏ ਹਾਂ।
ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਹੁਣ?
ਇਹ ਸਾਨੂੰ ਸਵੇਰੇ ਪੁਲਿਸ ਵਾਲਿਆਂ ਨੇ ਦੱਸਿਆ। ਹਾਂ, ਤਾਂ ਕਿਹਾ ਉਧਰ ਚਲਾ ਗਿਆ ਹੋਵੇਗਾ, ਆਪੇ ਆ ਇਹ ਕੰਮ ਕਰਦਾ ਸੀ, ਇਹ ਸੇਲਸ ਐਂਡ ਸਰਵਿਸ ਇੰਜੀਨੀਅਰ ਸੀ ਆਪਣੇ ਦਾ ਆ ਕੰਪਨੀਆਂ ਦਾ ਤਗੜਾ, ਤੇ ਉਹ ਕੰਮ ਕਰਦਾ ਸੀ ਉੱਥੇ ਅੰਮ੍ਰਿਤਸਰ ਦੀ ਕੰਪਨੀ ਨਾਲ ਇਹਦੇ ਨਾਲ।
ਕੰਮ ਕੀ ਕਰਦੇ ਨੇ? ਅੱਛਾ, ਤੇ ਮਤਲਬ ਅ, ਅ, ਬੱਚੇ ਬੁੱਚੇ ਇਹਨਾਂ ਦੇ?
ਬੱਚੇ ਦੇ ਦੋ ਬੱਚੇ ਨੇ, ਉਹ ਲੜਕੇ ਨਾਲ ਹੀ ਮੇਰੇ ਦੋਨੇ ਜਵਾਨ ਜਵਾਨ ਨੇ, ਬੱਚੇ ਪੜ੍ਹਦੇ ਨੇ।
ਠੀਕ ਠੀਕ।
ਕੰਟਰੋਲ ਰੂਮ ਤੋਂ ਕਿ ਇੱਕ ਜੱਸ ਹਸਪੀਟਲ ਲਾਗੇ ਡੈੱਡ ਬੋਡੀ ਪਈ ਆ। ਫਿਰ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਵਾ। ਉਹਨਾਂ ਪੁੱਛਿਆ ਵਾ, ਉਹ ਕਹਿੰਦੇ ਵੀ ਅਸੀਂ ਕੱਲ ਇੱਥੇ ਲੱਕੀ ਪੈਲਸ ਵਿੱਚ ਵਿਆਹ ਵਿੱਚ ਆਏ ਸੀਗੇ ਤੇ ਅਸੀਂ ਬਾਕੀ ਸਾਰਾ ਪਰਿਵਾਰ ਚੱਲ ਗਏ, ਤੇ ਇਹ ਇਹਨਾਂ ਨੇ ਮੋਟਰਸਾਈਕਲ ਤੇ ਆਉਣਾ ਸੀਗਾ ਤੇ ਇਹ ਕਿਤੇ ਪੈਦਲ ਹੀ ਆ ਰਹੇ ਸੀ ਤੇ ਇੱਥੇ ਡਿੱਗ ਪਏ ਆ ਖਾਲੀ ਪਲਾਟ ਲਾਗੇ ਰੋਡ ਦੇ ਉੱਪਰ ਹੀ ਸਾਈਡ ਤੇ। ਤੇ ਇਹਦੀ ਠੰਡ ਕਰਕੇ ਜਿਹੜੀ ਆ ਉੱਠਿਆ ਨਹੀਂ ਗਿਆ ਇਹਨਾਂ ਕੋਲ, ਪਤਾ ਨੀ ਤੇ ਇਸ ਕਰਕੇ ਇਹਨਾਂ ਦੀ ਠੰਡ ਕਰਕੇ ਮੌਤ ਹੋ ਗਈ।
ਇਹਨਾਂ ਦਾ ਕੋਈ ਨਾਂ ਪਤਾ ਹੈ, ਕਿੱਥੋਂ ਰਹਿਣ ਵਾਲੇ?
ਇਹ ਇਹਨਾਂ ਦਾ ਨਾਮ ਬਿਕਰਮਜੀਤ ਸਿੰਘ ਸਨ of Tarlok Singh ਆ, ਵਾਸੀ ਪਿੰਡ ਨਬੀਪੁਰ ਆ। ਇਹ ਤਾਂ ਉਹਨਾਂ ਨੇ ਵਾਰਸਾਂ ਨੂੰ ਬੁਲਾਇਆ, ਵਾਰਸ ਵੀ ਆ ਚੁੱਕੇ ਨੇ। ਹੁਣ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਅਮਲ ਲਿਆਂਦੀ ਜਾ ਰਹੀ ਹੈ।